ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਇੱਕ ਨਵਾਂ ਵਲੌਗ ਹੋਰ ਬਣਾ ਜਾ ਰਹੇ ਹਾਂ। ਅਸੀਂ ਜਾ ਰਹੇ ਹਾਂ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਸਾਰਾ ਵਲੌਗ ਦਿਖਾਇਆ ਜਾਵੇਗਾ।
ਢੋਡਾ ਪਹੁੰਚ ਗਏ ਬਾਈ, ਤੇ ਬਸ ਥੋੜੀ ਬਾਟ ਹੀ ਆ, ਦਿਖਾਉਂਦੇ ਆ ਹੁਣ ਨਾਲ ਦੀ ਨਾਲ ਸਾਰਾ ਕੁਝ। ਤੇਲ ਪਵਾ ਲਈਏ ਇੱਥੋਂ, ਤੇਲ ਪਵਾ ਕੇ ਫੇਰ ਚੱਲਦੇ ਆ। ਇੱਥੋਂ ਤੇਲ ਪਵਾਉਂਦੇ ਆ ਬਈ, ਮਗਰਲੇ ਦਾ ਤੇਲ ਨਹੀਂ ਵਧੀਆ ਸੀਗਾ। ਤੇ ਇੱਥੇ ਪਵਾ ਕੇ ਫੋਟੋ ਫਾਟੋ ਖਿੱਚਦੇ ਆ। ਤੇ ਬਸ ਹੁਣ ਤਾਂ ਪਹੁੰਚ ਕੇ ਹੀ ਬਣਾਵਾਂਗੇ ਵੀਡੀਓ। ਇੱਥੇ ਤੱਕ ਦੇਖ ਲਓ ਸਫ਼ਰ ਦੀ, ਰਾਏਕੋਟ ਤੱਕ ਦਾ, ਗਾਹਾਂ ਜਾ ਕੇ ਫੇਰ ਦਿਖਾਉਂਦੇ ਆ। ਵੀਰੇ ਤੇਲ ਪਵਾਉਂਦੇ ਸੀਗੇ ਤੇ ਹੁਣ ਇੱਥੇ ਬਸ ਤੇਲ ਪਵਾ ਕੇ ਤੁਰਦੇ ਆ। ਆਹ ਪੋਸਟਰ ਬਣਵਾਏ ਸੀ, ਪਿਛਲੇ ਸਾਲ ਵੀ ਆਹੀ ਲਾਏ ਸੀ, ਹੁਣ ਵੀ ਆਹ ਲਾਏ ਆ। ਤੇ ਇੱਧਰ ਹੋਰ ਵੀ ਬਾਈ ਹੁਣੀ ਬੈਠੇ ਆ, ਬੰਦੇ ਪੂਰੇ ਅੰਦਰ। ਲਓ ਜੀ ਲਓ। ਤੇ ਬਸ ਤੇਲ ਪਵਾ ਲਿਆ, ਹੁਣ ਚੱਲਦੇ ਆ ਤੇ ਫੇਰ ਕਰਦੇ ਆ ਸਟਾਰਟ ਅੱਗੇ। ਬਾਈ ਰਾਏਕੋਟ ਆ ਗਏ, ਬਸ ਇੱਥੋਂ ਜਾਂਦੇ ਆ। ਅਹਿਮਦਗੜ੍ਹ ਮੰਡੀ ਪਹੁੰਚ ਗਏ ਬਾਈ, ਬਸ 2 ਘੰਟੇ ਦੀ ਬਾਟ ਰਹਿ ਗਈ। ਤੇ ਬਸ ਚੱਲਦੇ ਆ, ਫਿਰ ਜਾ ਕੇ ਦਿਖਾਉਂਦੇ ਆ। ਪਹੁੰਚ ਜਾਂਗੇ 7-8 ਵਜੇ, ਅੱਗੇ ਟਾਈਮ ਹੀ ਹੋ ਜੂ ਬਾਈ। ਤੇ ਮੁੰਡੇ ਬੈਠੇ ਆ ਇੱਧਰ ਸਾਰੇ। ਡਰਾਈਵਰ ਸਾਹਿਬ ਤੇ ਮੁੰਡੇ ਆਰਾਮ ਬੈਠੇ ਆ। ਤੇ ਜਾ ਕੇ ਦਿਖਾਉਂਦੇ ਆ। ਕਰੋ ਮਾਹੌਲ ਚੈੱਕ ਬਾਈ, ਦੇਖੋ ਕਿੰਨਾ ਘੈਂਟ ਵੈਦਰ। ਬੰਦਾ ਕਿੱਧਰ ਬਿਠਾ ਲਿਆ ਬਾਈ ਅਸੀਂ, ਲੋਟ ਨਹੀਂ ਆਉਂਦਾ ਕੰਮ, ਆ ਗਿਆ ਇੱਥੇ ਬਹਿ ਜਾ। ਆਹ ਬਾਹਰ ਟਰੇਲੀ ਵਾਲਾ ਬੰਦਾ ਸਾਡਾ, ਸੰਗਦਾ ਥੋੜਾ ਜਿਹਾ, ਕੋਈ ਨਹੀਂ, ਬਾਹਰੋਂ ਆਇਆ। ਮੁੰਡੇ ਕਹਿੰਦੇ ਬਈ ਕੁਝ ਖਾ ਪੀ ਲਈਏ, ਇੱਥੇ ਲੰਗਰ ਤੇ ਰੋਕ ਲਿਆ ਵੀਰੇ, ਠੰਡਾ ਠੰਡਾ ਜੂਸ ਸੀ। ਤੇ ਓਏ ਅੜਿਆ, ਦੇਖ ਕੇ ਪੀਓ ਚੰਗਾ ਸਾਰੇ ਜਣੇ। ਬਈ ਰਸ ਪੀਓ ਦੇਖ ਕੇ ਆਏ ਹਿਸਾਬ ਨਾਲ। ਨੇੜੇ ਆ ਗਿਆ ਕੰਮ ਵੀਰੇ, ਜਾਮ ਬਹੁਤ ਲੱਗ ਗਿਆ। ਤੇ ਬਸ ਇਹ ਤੋਂ ਬਾਅਦ ਸਿੱਧਾ ਉੱਥੇ ਜਾਵਾਂਗੇ, ਹੁਣ ਨਹੀਂ ਕਿਤੇ ਰੁਕਣਾ। ਮੁੰਡੇ ਆਈ ਜਾਂਦੇ, ਕਚੌਰੀਆਂ ਦਾ ਲੰਗਰ ਆ ਇੱਥੇ, ਕਚੌਰੀਆਂ ਦਾ। ਤੇ ਉੱਪਰ ਪਏ ਅੱਧੇ ਅੱਧੇ ਬਾਗੇ ਖਾਣ ਪੀਣ। ਆਹ ਮੁੰਡਾ ਫਿੱਟ ਆ। ਕਚੌਰੀਆਂ ਦਾ ਲੰਗਰ ਚੱਲ ਰਿਹਾ ਵੀਰੇ। ਤੇ ਸੂਈਆਂ ਦੀ ਟੀਮ, ਇੱਕ ਆ ਬੈਠਾ, ਆ ਬੈਠਾ ਵੀ ਇੱਥੇ। ਇਹ ਕੋਈ ਲੰਗਰ ਨਹੀਂ ਛੱਡਦੇ ਗੱਭਰੂ।
ਓ ਮੈਨੂੰ ਜਾਮ ਬਹੁਤ ਲੱਗ ਗਿਆ ਬਈ, 10 ਵੱਜਣਗੇ ਮੈਨੂੰ ਤਾਂ ਲੱਗਦਾ ਐਤਕੀ। ਲੰਮਾ ਜਾਮ ਸੀ ਬਈ, ਮਸਾਂ ਜਾਮ ਚ ਹੋਇਆ। ਹੁਣ ਕੁਛ
ਵਲੌਗ ਚ ਆਊ ਵੀਡੀਓ ਤੇਰੀ।
ਸਾਡਾ ਯਾਰ ਬੇਲੀ ਬਾਹਰ ਬੈਠਾ, ਉਹ ਮਿਸ ਕਰਦਾ ਸਾਡਾ ਕੰਮ।
ਕੋਈ ਨਾ, 2 ਸਾਲ ਰੁਕ ਜਾ।
ਪਹੁੰਚ ਗਏ ਬਾਈ ਟਾਈਮ ਨਾਲ ਹੀ, 10 ਵੱਜ ਗਏ। 10 ਵਜੇ ਦਾ ਟਾਈਮ ਸੀ, 10 ਵਜੇ ਪਹੁੰਚੇ। ਇਕੱਠ ਬਹੁਤ ਆ ਬਾਈ, ਬਹੁਤ ਜਾਮ ਲੱਗਿਆ ਰਿਹਾ। ਘੰਟੇ 2 ਘੰਟੇ ਤਾਂ ਜਾਮ ਹੀ ਲੱਗਿਆ ਰਿਹਾ। ਦਿਖਾਉਂਦੇ ਚੱਲ ਕੇ, ਬਸ ਗੁਰਦੁਆਰਾ ਵੀ ਨੇੜੇ ਹੀ ਆ। ਪਹੁੰਚ ਗਏ ਬਾਈ ਬਾਬੇ ਦੇ, ਬਸ ਪਾਰਕਿੰਗ 'ਚ ਲਾ ਲਈਏ ਟਰੈਕਟਰ, ਫਿਰ ਦਿਖਾਉਂਦੇ ਆ ਮਾਹੌਲ ਬਾਕੀ ਦਾ। ਘੁੰਮ ਕੇ ਲਿਆਉਂਦੇ ਆ ਟਰੈਕਟਰ ਉੱਪਰੋਂ। ਇੱਥੇ ਪਾਰਕਿੰਗ 'ਚ ਲਾ ਕੇ ਬਾਬੇ ਦੇ ਸਾਹਮਣੇ ਜਮਾਂ ਪਾਰਕਿੰਗ ਮਿਲ ਗਈ। ਪਿਛਲੀ ਵਾਰ ਵੀ ਇੱਥੇ ਸੀ, ਹੁਣ ਵੀ ਇੱਥੇ ਮਿਲ ਗਈ। ਆ ਗਏ ਬਾਬੇ। ਆਪਾਂ ਵੀ ਲਾਉਂਦੇ ਆ ਬਸ ਟਰੈਕਟਰ। ਤੇ ਬੰਦੇ ਸੌਂ ਗਏ ਬਾਈ, ਅਸੀਂ ਚਾਰ ਬੰਦੇ ਹੀ ਆਏ ਆ ਮੱਥਾ ਟੇਕਣ। ਆਹ ਮੁੰਡਾ ਗਾ, ਆ ਦੋ ਜਵਾਕ ਆ, ਬਾਕੀ ਸਾਰੇ ਸੌਂ ਗਏ। ਕਹਿੰਦੇ ਸਾਨੂੰ ਨੀਂਦ ਬਹੁਤ ਆਉਂਦੀ ਆ। ਮੈਂ ਕਿਹਾ ਚਲ ਅਸੀਂ ਤਾਂ ਹੁਣੇ ਮੱਥਾ ਟੇਕ ਕੇ ਆਉਣਾ ਬਾਈ। ਅਸੀਂ ਮੂੰਹ ਹੱਥ ਧੋਤਾ ਤੇ ਮੱਥਾ ਟੇਕਣ ਆ ਗਏ। ਅਗਲਾ ਦਿਨ ਚੜ੍ਹ ਗਿਆ, ਅੱਧੇ ਬੰਦੇ ਨਹਾ ਲਏ, ਅੱਧੇ ਬੰਦੇ ਆ ਪਏ ਆ ਸੁੱਤੇ, ਉੱਠਦੇ ਆ ਬਸ ਇਹ ਵੀ, ਤੇ ਬਾਕੀ ਸਾਰੇ ਆ ਪਏ ਆ। ਮਾਹੌਲ ਦੇਖੋ ਵੀਰੇ, ਬਾਬੇ ਜਮਾਂ ਸਾਹਮਣੇ ਪਾਰਕਿੰਗ ਮਿਲੀ ਸੀ, ਪੂਰਾ ਘੈਂਟ ਮਾਹੌਲ ਆ। ਬਸ ਚੱਲਦੇ ਆ ਨਹਾਉਣ, ਫਿਰ ਜਾ ਕੇ ਫਿਰ ਮੱਥਾ ਟੇਕਦੇ ਆ। ਰਾਤ ਵੀ ਟੇਕਿਆ ਸੀ, ਹੁਣ ਵੀ ਚੱਲਦੇ ਆ ਟੇਕਣ। ਬਸ ਰਾਤ ਇੱਕ ਮੇਨ ਦਰਬਾਰ ਸਾਹਿਬ ਉਹ ਬੰਦ ਸੀ, ਸੁੱਖ ਆਸਣ ਹੋ ਗਿਆ ਸੀ, ਹਨੇਰਾ ਹੋ ਗਿਆ। ਤੇ ਹੁਣ ਜਾਂਦੇ ਆ, ਹੁਣ ਜਾ ਕੇ ਦਿਖਾਉਂਦੇ ਆ ਮਾਹੌਲ, ਫਿਰ ਜਾਵਾਂਗੇ ਨੈਣਾ ਦੇਵੀ। ਬਈ ਗਾਲਾਂ ਗੁਲਾਂ ਮਾਰ ਕੇ ਠਾਏ ਆ ਬੰਦੇ, ਹੁਣ ਨਹਾਉਣ ਚੱਲਿਆ, ਸਾਰਿਆਂ ਨੂੰ ਇਕੱਠਿਆਂ ਨੂੰ ਹੀ ਤਾੜ ਦੇਣਾ। ਵਾਸ਼ ਕਰਕੇ ਫਿਰ ਨਹਾਉਂਦੇ ਆ ਤੇ ਜਾ ਕੇ ਫਿਰ ਮੱਥਾ ਟੇਕਦੇ ਆ ਦੁਬਾਰਾ। ਆਹ ਸੇਵਾ ਕਰਦੇ ਵੀਰੇ ਸਾਡੀ ਕੱਪੜਿਆਂ ਦੀ, ਸਾਰੇ ਕੱਪੜੇ ਇਹਦੇ ਕੋਲੇ ਆ। ਇਕੱਠ ਬਹੁਤ ਆ ਵੀਰੇ, ਇਕੱਠ ਬਹੁਤ ਜ਼ਿਆਦਾ। ਆਹ ਆਸਟ੍ਰੇਲੀਆ ਦਾ ਬੰਦਾ ਖੜਾ। ਮੁੰਡੇ ਆ ਗਏ ਨਹਾਉਣ ਬਾਈ, ਪਾਣੀ ਬਾਹਲਾ ਠੰਡਾ, ਦਿਲ ਕੰਬੀ ਜਾਂਦਾ ਮੁੰਡੇ ਦਾ। ਕੀ ਵਿਚਾਰ ਆ ਨਹਾਉਣ ਬਾਰੇ? ਕੀ ਵਿਚਾਰ ਆ?
ਵਿਚਾਰ ਤਾਂ ਹੈਗਾ, ਦੇਖੀ ਚੱਲ ਕੰਬਣੀ ਚੜ੍ਹਦੀ।
ਉਹਨੂੰ ਕਰ ਕੀ, ਉਹਨੂੰ ਕਹ ਪੜ੍ਹ ਲਾ।
ਇੱਕ ਉੱਪਰੋਂ ਹਵਾ ਚੱਲਦੀ ਹੈ ਠੰਡੀ, ਬੱਦਲ ਵੀ ਹੋ ਗਏ।
ਪਾਣੀ ਕਿੰਨਾ ਠੰਡਾ?
ਇੰਨਾ ਠੰਡਾ ਪੁੱਛ ਹੀ ਨਾ।
ਵਿੱਚ ਆਸਟ੍ਰੇਲੀਆ ਦਾ ਬੰਦਾ ਹੈਗਾ, ਤੱਤਾ ਪਾਣੀ ਕਰਕੇ ਦਿੰਦੇ ਇਹਨੂੰ।
ਆ ਵੀਜ਼ਾ ਕਿੱਥੇ ਆ? ਉਹ ਤਾਂ ਰਹਿ ਗਿਆ।
ਆਹ ਬੰਦਾ ਬਈ ਮਗਰ ਰਹਿ ਜਾਂਦਾ ਹਰੇਕ ਵਾਰੀ, ਪਤਾ ਨਹੀਂ ਕਿੱਧਰੋਂ ਆਇਆ ਹੁਣ। ਇਕੱਲੇ ਹੀ ਤੁਰਿਆ ਹੁੰਦਾ, ਸਾਰੇ ਅਸੀਂ ਆ ਗਏ। ਲੈ ਹੁਣ ਬਾਬੇ ਉਹਲੇ ਲੁਕਦਾ। ਲੈ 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 ਲੈ, ਐ ਲੁਕ ਜਾਏਗਾ। ਮੁੰਡੇ ਬਈ ਲੱਗ ਗਏ ਨਾ ਹੁਣ, ਠੰਡ ਠੁੰਡ ਕਿੱਥੇ ਮੰਨਦੇ ਆ। ਦੇਖ ਗੋਤੇ ਲੱਗਦੇ, ਦੇਖ ਦੇਖ। ਅਰਦਾਸ ਹੁੰਦੀ ਆ ਵੀਰੇ, ਅਰਦਾਸ। ਅਰਦਾਸ ਹੋਣ ਲੱਗ ਗਈ ਮੁੰਡੇ ਦੀ, ਅਰਦਾਸ ਕਰਦਾ। ਠੰਡ ਲੱਗਦੀ ਆ। ਆ ਦੋ ਆ ਖੜੇ ਬਈ, ਉਹ ਡਰੀ ਜਾਂਦਾ ਨਹਾਉਣ ਤੋਂ ਮਗਰਲਾ ਆਸਟ੍ਰੇਲੀਆ ਵਾਲਾ। ਉਹ ਨਹੀਂ, ਠੰਡ ਨਿੱਘਾ ਪਾਣੀ ਵੀ ਆ। ਇੱਕ ਤਾਂ ਆ ਗਿਆ ਭਰਾਵਾ, ਦੇਖ ਸੈੱਟ ਆ ਮੁੰਡਾ। ਇਹਦਾ ਪਹਿਲੇ ਹੀ ਨਹਾ ਆਇਆ, ਉਹ ਡਰੀ ਜਾਂਦਾ ਆਸਟ੍ਰੇਲੀਆ ਵਾਲਾ। ਜਾ ਵੜਾ ਕੋਈ ਨਹੀਂ। ਆਜੋ ਆਜੋ ਮੁੰਡਿਓ। ਉਹ ਆਇਓ ਕੀ ਹੁੰਦਾ ਯਾਰ, ਆਜੋ ਆਜੋ।
ਮਿੱਤਰੋ, ਇਸ਼ਨਾਨ ਕਰ ਲਿਆ ਸਰੋਵਰ ਚੋਂ ਤੇ ਹੁਣ ਕਹਿੰਦੇ ਮੱਥਾ ਟੇਕਣ ਜਾਣਾ। ਤੇ ਆ ਬਾਈ ਜੀ ਨੇ ਸਰੋਵਰ 'ਚ ਸਿੱਧੀ ਛਾਲ ਮਾਰੀ, ਤੇ ਸਿੱਧੀ ਛਾਲ ਮਾਰੀ ਬਾਬੇ ਨੇ, ਇਹਨੂੰ ਗਾਲਾਂ ਕੱਢੀਆਂ। ਬਾਬੇ ਕੋਲੋਂ ਬਾਈ ਫੁੱਲ ਮਾਨ ਸਨਮਾਨ ਹੋਇਆ। ਇਹਨੇ ਜਿਵੇਂ ਝਿੜੀ 'ਚ ਛਾਲ ਮਾਰਦੇ ਹੁੰਦੇ ਆ, ਇਹਨੇ ਆਏ ਜਾ ਕੇ ਸਰੋਵਰ 'ਚ ਛਾਲ ਮਾਰੀ। ਇੱਕ ਨਾਲ ਆਹ ਸੀ, ਇਹਦਾ ਵੀ ਨਾਲ ਪੱਗ ਹੀ ਲਾਹਤੀ ਇਹਦੀ ਤਾਂ ਮਾਰ ਕੇ, ਤਾਂ ਹੀ ਤਾਂ ਭਾਈ ਬੰਨ੍ਹੀ ਜਾਂਦਾ ਇਹ। ਚੱਲੇ ਵੀਰੇ ਹੁਣ ਅਸੀਂ ਮੱਥਾ ਟੇਕਣ ਸਮਾਨ ਰੱਖ ਕੇ। ਉਹ ਉੱਥੇ ਵੀ ਜਾਣਾ ਬਾਈ ਮੱਥਾ ਟੇਕਣ, ਪਹਾੜੀਆਂ ਤੇ ਜਾਣਾ, ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਵਾਂਗੇ ਉਹ ਉੱਥੇ।
ਬਈ ਮੁੰਡਿਆਂ ਨੇ ਸਾਰਾ ਦਿਨ ਤਾਂ ਸੌਂ ਕੇ ਕੱਢਤਾ, ਸ਼ਾਮ ਹੋ ਗਈ ਤੇ ਹੁਣ ਕਹਿੰਦੇ ਚੰਡੋਲ ਤੇ ਝੂਟਾ ਲੈਣ ਜਾਣਾ ਉਹ ਵਾਲੀ ਤੇ। ਹੁਣ ਇੱਥੇ ਲੈਵਲ ਵੀ ਚੈੱਕ ਹੋ ਕਈਆਂ ਦਾ, ਜਾ ਕੇ ਦੇਖਦੇ ਆ ਕਿਹੜੇ ਬਹਿੰਦੇ ਆ ਕਿਹੜੇ ਨਹੀਂ। ਆਹ ਤਾਂ ਇੱਥੇ ਹੀ ਰਹਿ ਪਏ ਦੋ ਜਾਣੇ। ਇਹ ਟਰੈਕਟਰ ਦੀ ਡਿਊਟੀ ਲਾਤੀ ਆ ਮੁੰਡੇ ਦੀ। ਤੇ ਦੇਖਦੇ ਆ ਚੱਲ ਕੇ ਕੀ ਬਣਦਾ ਬਈ। ਲੈਵਲ ਚੈੱਕ ਹੋਣਾ ਤੇ ਗ੍ਰੈਵਿਟੀ ਚੈੱਕ ਹੋਣੀ ਆ ਅੱਧਿਆਂ ਦੀ, ਵੀ ਬਹਿੰਦੇ ਆ ਕਿ ਨਹੀਂ, ਬੋਕੀਆਂ ਲੱਗਦੀਆਂ ਕਿ ਨਹੀਂ, ਜਾ ਕੇ ਦਿਖਾਉਂਦੇ ਆ ਉੱਥੇ। ਆ ਵੀ ਪਹੁੰਚ ਤਾਂ ਗਏ, ਹੁਣ ਸਲਾਹ ਹੁੰਦੀ ਆ ਵੀ ਕਿਹਨੇ ਬਹਿਣਾ ਕਿਹਨੇ ਨਹੀਂ। ਵਿੱਚ ਬੰਦੇ ਡਰਦੇ ਆ ਯਾਰ ਬਾਹਲੇ ਸਾਡੇ। ਕਹਿੰਦੇ ਇੱਕ ਇਹ ਤੇ ਬਹਿਣਾ, ਦੂਜੇ ਕਹਿੰਦੇ ਉਹ ਪਰਲੀ ਤੇ ਬਹਿਣਾ। ਜੱਸੇ, ਇਹਤੇ ਝੂਟਾ ਲੈਣਾ? ਇਹਤੇ ਲੈਣਾ? ਬਾਅਦ ਚ ਡਰਦੇ ਆ ਬੰਦੇ ਯਾਰ ਬਾਈ, ਮਸਾਂ ਬਿਠਾਉਣੇ ਪੈਣੇ ਆ। ਮੈਂ ਕਿਹਾ ਉਹ ਕਿੱਧਰ ਗਿਆ ਵੱਡਾ ਬੈਲੀ? ਆਹ ਖੜਾ, ਆਹ ਖੜਾ ਵੱਡਾ ਬੈਲੀ।
ਦੇਖੋ ਕੀ ਬਣਦਾ ਬਾਈ।
ਬਾਈ, ਜਿਹੜੀ ਇਹ ਗੱਲ ਚੱਲਦੀ ਆ, ਇਹ ਬੰਦੇ ਚੰਡੋਲਾਂ ਤੇ ਚੜ੍ਹਨਗੇ ਸਾਰੇ, ਕੁਛ ਕੁ ਚੜ੍ਹਨਗੇ, ਕੁਛ ਕੁ ਡਰਦੇ ਆ। ਹੁਣ ਐ ਨਹੀਂ ਪਤਾ ਡਰਦੇ ਕਿਹੜੇ ਆ ਤੇ ਚੜ੍ਹਦੇ ਕਿਹੜੇ ਆ। ਹੁਣ ਮਸਲਾ ਉਲਝਿਆ ਵਾ ਥੋੜਾ ਜਿਹਾ। ਬੰਦੇ ਹੋ ਗਏ 17। ਆਹ ਪਤਾ ਨਹੀਂ ਕਿਹੜੀ ਚੰਡੋਲ ਤੇ ਚੜ੍ਹਨਗੇ ਐ ਤਾਂ, ਦੇਖੋ ਤੁਹਾਨੂੰ ਦਿਖਾ ਦਾਂਗੇ। ਰੌਲਾ ਪੈ ਗਿਆ ਬਾਈ, ਲੜੀ ਜਾਂਦੇ ਆ ਇੱਕ ਦੂਜੇ ਨਾਲ। ਉਹ ਕਹਿੰਦੇ ਉਹ ਬਹਿ ਜਾਊ। ਆਹ ਦੇ ਬਾਈ, ਧੱਕੇ ਨਾਲ ਲੈ ਕੇ ਜਾਂਦੇ ਆ ਸਾਰਿਆਂ ਨੂੰ।
ਤੂੰ ਜਾਣਾ ਨਹੀਂ?
ਓਏ ਹਾਂ ਬਾਈ, ਇਹ ਤੇ ਚੜ੍ਹਨਾ। ਓਏ ਕਾਹਦੇ ਤੇ ਚੜ੍ਹਨਾ? ਇਹ ਤੇ? ਇਹ ਤੇ ਚੜ੍ਹਨਾ ਬਾਈ। ਬਾਈ ਲੜਾਈ ਹੋ ਗਈ ਕਹਿੰਦੇ। ਆਹ ਬੰਦਾ ਕਹਿੰਦੇ ਬਹੁਤ ਡਰਦਾ। ਡਰਦਾ ਬਾਈ ਤੂੰ? ਹੈਂ?
ਉਹ ਦੇਖ ਲੈ, ਉਹ ਦੇਖ ਲੈ, ਕੁੜੀਆਂ ਵੀ ਬੈਠੀਆਂ।
ਮਰਦ ਸੂਰਮੇ ਡਰਿਆ ਨਹੀਂ ਕਰਦੇ।
ਮੈਂ ਵੀ ਡਰੀ ਜਾਂਦਾ।
ਡਰਿਆ।
ਉਧਰ ਦਿਖਾ ਮਾੜਾ ਜਿਹਾ, ਨਿੱਕੀਆਂ ਨਿੱਕੀਆਂ ਕੁੜੀਆਂ ਬੈਠੀਆਂ।
ਲੈ ਭਾਈ। ਬਿਠਾ, ਬਿਠਾ ਇਹਨੂੰ, ਬਿਠਾ। ਚਿੜੀ। ਕੋਈ ਨਾ, ਕੋਈ ਨਾ।
ਓ ਕਾਕੇ ਓਏ, ਟੋਨੀ ਓਏ, ਟੋਨੀ ਦਾ ਕੰਮ ਹੋ ਗਿਆ। ਕਾਲੋ ਵਧੀਆ ਰਹਿ ਗਏ।
ਓਏ ਹਟ ਰਾਤ ਕੀ ਜਵਾਬ ਯਾਰ ਬੰਦ ਬੰਨੀ
ਓਏ ਚੜੀ ਚੜੀ।
ਚੋਰੀ ਕਰਦੀ ਮੰਮੀ ਹੈ ਔਲੇ ਇੱਕ ਚੋਰੀ ਕਰਦੀ ਮੰਮੀ, ਕਹਿੰਦੀ ਮੰਮੀ ਨੇ ਆ ਕਰ ਉੱਤੇ ਚੜੋ। ਆਹ ਵਾਲੀ ਆ, ਨੀਲੇ ਗੇਟ ਵਾਲੀ, ਆਹ ਵਾਲੀ ਕਰਦੀ ਮੰਮੀ।
ਚੰਡੋਲ ਤੇ ਚੱਲਿਆ ਦੂਜੀ ਤੇ। ਬਈ ਹੁਣ ਆ ਚੰਡੋਲ ਤੇ ਚੜਨਗੇ। ਟੋਨੀ ਨੂੰ ਲੈ ਕੇ ਜਾਣਾ ਆਪਾਂ। ਠੀਕ ਆ। ਲੈ ਭਾਈ ਹਰਮਨ ਬੈਠਾ। ਓਏ।
ਮਿੱਤਰੋ, ਕਹਿੰਦੇ ਗ੍ਰੈਵਿਟੀ ਚੈੱਕ ਹੋਣ ਲੱਗੀ ਆ। ਓਏ ਕਾਕੂ, ਗ੍ਰੈਵਿਟੀ ਚੈੱਕ ਹੋਣ ਲੱਗੀ ਆ ਮਿੱਤਰੋ।
ਮੇਰੀ ਤਾਂ ਹੋ ਗਈ ਪਹਿਲਾਂ ਹੀ।
ਚੱਕ। ਬੰਦੇ ਤੇ ਆ ਬੈਠੇ ਆ, ਅੱਧੇ ਬੰਦੇ ਮਗਰ ਬੈਠੇ ਆ ਸਾਡੇ ਬਈ। ਕਹਿੰਦੇ ਗ੍ਰੈਵਿਟੀ ਚੈੱਕ ਹੋਣੀ ਆ ਹੁਣ ਸਾਰਿਆਂ ਦੀ।
ਫਿੱਟ ਆ ਵੀਰੇ, ਫਿੱਟ।
ਫਿੱਟ ਆ? ਬਸ ਠੀਕ ਆ।
Don't worry.
ਇੱਧਰ ਲੈ ਜੀ, ਕਿਵੇਂ ਆ? ਅੱਗੇ ਕਿਵੇਂ ਆ?
ਉਹ ਧੋਨੀ ਦਿਖਾ, ਧੋਨੀ, ਧੋਨੀ ਦਿਖਾ।
ਕਰਨੇ। ਕਿੱਥੇ ਆ? ਆ
ਇਹਦੇ ਤਾਂ ਤਾਹੀ ਨਹੀਂ ਚੜ ਗਈ।
ਆ ਬੈਠੇ ਬੰਦੇ ਬਈ, ਦਬੇ ਨਹੀਂ ਸਾਰੇ ਸੂਈਆਂ ਵਾਲੇ ਮੁੰਡੇ। ਚਲੋ ਚਲੋ ਮੁੰਡੇ, ਚਲੋ, ਖਾਲੀ ਕਰੋ, ਖਾਲੀ ਕਰੋ, ਖਾਲੀ।
ਬਈ ਮਿੱਤਰੋ, ਕਹਿੰਦੇ ਮੁੰਡੇ ਚੈੱਕ ਹੋ ਗਏ। ਚਲੋ ਬਈ ਚਲੋ। ਆ ਕਾਕੇ ਬਗਰੂੜ ਉੱਡੀ ਪਈ ਆ ਚਿਹਰੇ ਤੋਂ। ਆ ਕਾਕੇ ਸਮੈਲ, ਝੂਠੀ ਸਮੈਲ। ਧੋਨੀ ਦਾ ਭੱਜ ਗਿਆ। ਹਾਂ ਫੁੱਟਿਓ ਫੈਟੋ ਹੈਰੀ।
ਫਟਾਫਟ।
ਕਹਿੰਦੇ ਮੁੰਡਿਆਂ ਦੇ ਸਾਹ 'ਚ ਸਾਹ ਨਹੀਂ ਰਲਦੇ, ਤੁਹਾਨੂੰ ਇੱਕ ਬੰਦਾ ਦਿਖਾਉਂਦੇ ਆ ਥੱਲੇ। ਕਾਕੇ ਦੇਖ ਲਾ।
ਕਾਕਾ ਡਰਦਾ ਸੀ ਨਾਲੇ।
ਲਓ ਵੀ ਕਹਿੰਦੇ ਮੁੰਡੇ ਚੈੱਕ ਹੋ ਗਏ। ਆਹ ਚੰਡੋਲ ਤੇ ਤੇ ਦੇਖੋ। ਕਹਿੰਦੇ ਇੱਧਰ ਦੋ ਦੋ ਬਲੌਗ। ਧੋਨੀ ਦੇ ਉਹਦੇ ਹੱਥ ਹੀ ਜੁੜੀ ਜਾਂਦਾ।
ਧੋਨੀ। ਕਿਵੇਂ ਆ? ਆ ਬੰਦਾ ਬਾਈ, ਆ ਬੰਦਾ ਜਮਾ ਬਾਈ, ਜਮਾ ਇਹਦਾ ਬਕਰੂੜ। ਲੈ ਹੁਣ ਕਹਿੰਦੇ ਇਹ ਤੇ ਚੜ੍ਹਨਾ ਬਾਈ। ਅਸੀਂ ਤਾਂ ਚੜ੍ਹਿਆ, ਹੁਣ ਕਹਿੰਦੇ ਇਹ ਤੇ ਚੜ੍ਹਨਾ ਮੁੰਡੇ ਕਹਿੰਦੇ। ਐ ਬਾਈ, ਹੁਣ ਮੁੰਡੇ ਕਹਿੰਦੇ ਉਹ 'ਚ ਜਾਣਾ ਦੂਜੀ 'ਚ। ਹਾਂ, ਤਿਆਰ ਹੋ? ਤਿਆਰ ਆ ਬਾਈ? ਦੂਜੀ 'ਚ ਜਾਂਦੇ ਆ ਬਾਈ, ਉੱਥੇ ਜਾ ਕੇ।
ਆ ਧੋਨੀ ਨੂੰ ਲੱਭ ਕਿਤੇ, ਧੋਨੀ ਨੂੰ, ਧੋਨੀ ਓਏ।
ਲਾਈਟਾਂ ਜਿਹੀਆਂ ਤਾਂ ਬੰਦ ਕਰਤੀਆਂ ਬਾਈ ਯਾਰ ਇਹਨਾਂ ਨੇ। ਅਸੀਂ ਜਾਣਾ ਸੀ ਹੁਣ ਤੇ ਜਾ ਕੇ ਦਿਖਾਉਂਦੇ ਆ ਬਾਈ ਉੱਪਰ ਹੁਣ ਕੀ ਮਾਹੌਲ ਆ। ਉਹ ਫਿਰਦਾ ਬੰਦਾ, ਆ ਫੱਟੜ ਹੋ ਗਿਆ ਜੀ ਬੰਦਾ ਉਹ।